ਇਸ ਇੰਡਸਟਰੀ ਵਿੱਚ ਆਬਵੀਅਸਲੀ ਤੁਸੀਂ ਵੱਡੇ ਆਰਟਿਸਟ ਨਾਲ ਗੱਲ ਕੀਤੀ ਹੈ, ਕੰਮ ਕੀਤਾ ਹੈ। ਤੁਹਾਡਾ ਐਕਸਪੀਰੀਅੰਸ ਕੀ ਰਿਹਾ Sidhu Moose Wala ਨਾਲ ਕੰਮ ਕਰਕੇ?
ਮੈਂ ਸਿੱਧੂ ਭਾਜੀ ਨਾਲ ਸ਼ੂਟ ਕੀਤਾ ਸੀਗਾ 2020 ਦੇ ਵਿੱਚ, ਜਦੋਂ ਕੋਵਿਡ ਖਤਮ ਹੀ ਹੋਇਆ ਸੀਗਾ। ਉਹਨਾਂ ਦਾ ਮੈਂ ਇੱਕ ਸੈਕਿੰਡ ਸਕੈਜੂਲ ਕੀਤਾ ਸੀਗਾ। ਉਹ ਗਾਣੇ ਦਾ ਨਾਮ ਸੀਗਾ ਅਨਫਕਡ ਵਿਦੇਬਲ, ਅਫਸਾਨਾ ਦਾ ਤੇ ਸਿੱਧੂ ਭਾਜੀ ਦਾ ਸੀਗਾ, ਜਿਹਦੀ ਹੁੱਕ ਲਾਈਨ ਸੀਗਾ ਕਿ ਤੇਰੇ ਨਾਲ ਕਾਹਤੋਂ ਹੀ ਨੇ ਹੈ ਨਾ ਲੱਗਦੇ ਨੀ ਮੈਂ ਚੱਲਣੋਂ ਹਟਾ ਤੇ ਮਿੱਠੀਏ। ਇੱਕ ਬਹੁਤ ਵਧੀਆ ਗਾਣਾ ਉਹਨਾਂ ਦਾ ਸੀਗਾ। ਇੱਕ ਦੋ ਚੀਜ਼ਾਂ ਉਹਨਾਂ ਦੇ, ਮਤਲਬ ਇੱਕ ਦੋ ਕੀ ਹੈ ਤਾਂ ਸਾਰੀਆਂ ਚੀਜ਼ਾਂ ਵਧੀਆ। ਇੱਕ ਤੇ ਸਭ ਤੋਂ ਵਧੀਆ ਚੀਜ਼ ਮੈਂ ਦੱਸਦਾ, ਮੈਂ ਜਦੋਂ ਪਿੰਡ ਉਹਨਾਂ ਦੇ ਪਹੁੰਚਿਆ ਹਨਾ, ਤੇ ਸਿੱਧੂ ਭਾਜੀ ਤੇ ਉਹਨਾਂ ਦੇ ਫਾਦਰ ਸਾਹਿਬ ਆਏ, ਮਿਲੇ ਸਾਰਿਆਂ ਨੂੰ, ਬੜੇ ਪਿਆਰ ਨਾਲ ਮਿਲੇ। ਈਵਨ ਜਿੰਨੇ ਲਾਈਟਮੈਨ ਸਪੋਟ ਸਾਰਿਆਂ ਨੂੰ ਉਹਨਾਂ ਨੇ, ਚਲੋ ਨਹੀਂ ਤੇ ਕਈ ਆਰਟਿਸਟ ਹੁੰਦੇ ਕਿ ਜਿਹੜੇ ਮੰਨ ਲਓ ਡਾਇਰੈਕਟਰ ਹੋ ਗਏ ਜਾਂ DOP ਹੋ ਗਿਆ, ਮੇਨ ਟੀਮ ਨੂੰ ਸਾਰੇ ਹੀ ਮਿਲਦੇ ਨੇ, ਉਹਨਾਂ ਨੇ ਸਾਰਿਆਂ ਨੂੰ ਹਾਂਜੀ ਹਾਂਜੀ, ਕਿਉਂਕਿ ਉਹਨਾਂ ਦੀ ਫੋਲੋਇੰਗ ਤੇ ਜਦੋਂ ਤੋਂ ਇੰਡੀਆ ਆਏ ਤਾਂ ਸਾਰਿਆਂ ਨੂੰ ਪਤਾ ਹੀ ਆ ਕਿ ਟੌਪ 'ਤੇ ਰਹੀ ਹਮੇਸ਼ਾ। ਮਿਲੇ ਆਣ ਕੇ ਤੇ ਫਿਰ ਉਸ ਤੋਂ ਬਾਅਦ ਜਦੋਂ ਮੈਂ ਉਹਨਾਂ ਦੀ ਹਵੇਲੀ ਦੇ ਵਿੱਚ ਅਸੀਂ ਸ਼ੂਟ ਕੀਤਾ, ਤੇ ਮੈਨੂੰ ਯਾਦ ਆ ਮੇਰਾ ਨਾ ਕੋਈ ਚੀਜ਼ ਮੇਰੀ ਕਾਰ ਦੇ ਵਿੱਚ ਰਹਿ ਗਈ ਸੀਗੀ, ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਕੁਛ ਬਾਹਰੋਂ ਲੈ ਕੇ ਆਇਆ, ਤੇ ਮੈਂ ਹੈਰਾਨ ਸੀਗਾ ਘੱਟੋ ਘੱਟ ਵੀ 1000 ਬੰਦਾ ਉਹਨਾਂ ਦੀ ਹਵੇਲੀ ਬਾਹਰ ਖੜਾ ਹੋਊਗਾ ਫੋਟੋ ਕਰਾਉਣ ਲਈ।
ਵਾਓ।
ਤੇ ਨਹੀਂ ਤਾਂ ਆਲਮੋਸਟ ਹਮੇਸ਼ਾ ਕੀ ਹੁੰਦਾ ਕਿ ਜਿੱਥੋਂ ਦੇ ਕੋਈ ਆਰਟਿਸਟ ਰਹਿਣ ਵਾਲਾ ਹੁੰਦਾ ਉੱਥੇ ਲੋਕ ਘੱਟ ਆਉਂਦੇ ਆ, ਬਾਹਰ ਲੋਕ ਉਹਨੂੰ ਹੁਣ ਹਨਾ ਫੋਲੋਇੰਗ ਹੁੰਦੀ ਇਹਨਾਂ ਦੀ, ਪਿੰਡ ਦੇ ਵਿੱਚ ਸਾਰਿਆਂ ਨੂੰ ਪਤਾ ਹੀ ਹੁੰਦਾ। ਮੈਂ ਜਦੋਂ ਬਾਹਰ ਗਿਆ, ਜਦੋਂ ਮੈਂ ਅੰਦਰ ਆਉਣ ਲੱਗਾ, ਕੋਈ ਕਵੇ ਕਿ ਮੈਂ ਰੋਹਤਕ ਸੇ ਆਇਆ ਹੂੰ, ਕੋਈ ਕਵੇ ਮੈਂ ਦਿੱਲੀਓਂ ਆਇਆ, ਪਲੀਜ਼ ਮੇਰੀ ਫੋਟੋ ਕਰਾ ਦਿਓ। ਉਹ ਮੈਨੂੰ ਕਹਿ ਰਹੇ ਨੇ, ਉਹਨਾਂ ਨੂੰ ਲੱਗ ਰਿਹਾ ਕਿ ਇਹ ਬਾਹਰ ਆਇਆ, ਅੰਦਰ ਜਾ ਰਿਹਾ, ਮਤਲਬ ਕੋਈ ਉਹਨਾਂ ਦੀ ਟੀਮ 'ਚ ਹੋਊਗਾ ਜਾਂ ਉਹਨਾਂ ਦੇ ਕੋਈ ਨੋਨ 'ਚ, ਉਹਨਾਂ ਨੂੰ ਪਤਾ ਨਹੀਂ ਮੇਰਾ ਕੌਣ ਹੈ ਮੈਂ, ਬਟ ਉਹ ਮੈਨੂੰ ਰਿਕੁਐਸਟਾਂ ਕਰ ਰਹੇ, ਪਲੀਜ਼ ਭਾਈ ਕੋ ਬੋਲੋ ਹਮਾਰੇ ਸਾਥ ਫੋਟੋ ਕਰਵਾ ਲੇ, ਕਿ ਇੰਨੀ ਜ਼ਿਆਦਾ ਫੋਲੋਇੰਗ ਸੀਗੀ ਉਹਨਾਂ ਦੀ। ਫਿਰ ਉਸ ਤੋਂ ਬਾਅਦ ਉਹਨਾਂ ਨੇ ਇੱਕ ਹੋਰ ਚੀਜ਼ ਬੜੀ, ਜਿਵੇਂ ਉਹਨਾਂ ਹੀ ਸ਼ੂਟ ਕੀਤਾ, ਨੈਚੁਰਲੀ ਜਦੋਂ ਮਿਊਜ਼ਿਕ ਵੀਡੀਓ ਸ਼ੂਟ ਕਰਦੇ ਆ ਤੇ ਆਡੀਓ ਪਲੇ ਕੀਤਾ ਜਾਂਦਾ ਹੈ ਕਿ ਜਿਹਦੇ ਨਾਲ ਲਿਪਸਿੰਗ ਕਰਦੇ ਆ ਸਿੰਗਰ ਜਿਹੜੇ ਵੀ ਹਨਾ ਕਰਦੇ ਆ। ਉਹਨਾਂ ਨੇ ਏਅਰਪੋਡ ਲਾਏ ਸੀਗੇ ਪੱਗ ਦੇ ਅੰਦਰ ਕਿ ਜੋ ਗਾ ਰਹੇ ਹੋ ਸਿਰਫ ਉਹਨਾਂ ਨੂੰ ਪਤਾ ਲੱਗ ਰਿਹਾ, ਕਿਸੇ ਵੀ ਆਡੀਅੰਸ ਦੇ ਅੱਗੇ ਗਾਣਾ ਨਹੀਂ ਪਲੇ ਕੀਤਾ ਜਾ ਰਿਹਾ, ਤਾਂ ਕਿ ਗਾਣਾ ਲੀਕ ਨਾ ਹੋ ਜਾਵੇ। ਕਿ ਏਅਰਪੋਡ ਲਾ ਲੈਂਦੇ ਸੀਗੇ ਪੱਗ ਦੇ ਅੰਦਰ ਹੀ ਤੇ ਉਹ ਆਪਣੇ ਸਿੰਕ ਦੇਈ ਜਾਂਦੇ ਸੀਗੇ, ਕਿਉਂਕਿ ਐਡਿਟ 'ਚ ਤੇ ਆਡੀਓ ਆਈ ਜਾਣਾ, ਬਟ ਜੇ ਆਡੀਓ ਪਲੇ ਹੁੰਦਾ ਤੇ ਉੱਥੇ 100 ਬੰਦੇ ਦਾ ਜੇ ਕਰਾਊਡ ਆ ਤੇ ਉਹ ਕੋਈ ਰਿਕਾਰਡ ਕਰ ਸਕਦਾ, ਆਡੀਓ ਰਿਕਾਰਡ ਕਰ ਸਕਦਾ, ਕੋਈ ਵੀਡੀਓ ਬਣਾ ਸਕਦਾ। ਸੋ ਇਸ ਕਰਕੇ ਉਹ ਪੱਗ ਦੇ ਅੰਦਰ ਹੀ ਉਹਨਾਂ ਨੇ ਏਅਰਪੋਡ ਲਾ ਕੇ ਤੇ ਉਹਦੇ ਨਾਲ ਹੀ ਆਪਣੇ ਗਾਣੇ ਦੇ ਸਿੰਕ ਦਿੱਤੇ। ਤੇ ਨੇਚਰ ਵਾਈਜ਼ ਉਹ ਇੰਨੇ ਕੁ ਵਧੀਆ ਇਨਸਾਨ ਸੀਗੇ, ਇਕੱਠਿਆਂ ਬੈਠ ਕੇ ਅਸੀਂ ਜਦੋਂ ਸ਼ੂਟ ਕੀਤਾ, ਸਾਰਿਆਂ ਇਕੱਠਿਆਂ ਹੀ ਬਹਿ ਕੇ ਲੰਚ ਕੀਤਾ। ਫਿਰ ਉਸ ਤੋਂ ਬਾਅਦ ਉਹਨਾਂ ਦੀ ਹਵੇਲੀ ਜਿਹੜੀ ਦੇ ਵਿੱਚ ਅਸੀਂ ਸ਼ੂਟ ਕੀਤਾ ਉਦੋਂ ਬਣ ਰਹੀ ਸੀਗੀ, ਤੇ ਸਾਰਿਆਂ ਨੂੰ ਦਿਖਾ ਰਹੇ ਆ ਕਿ ਇੱਦਾਂ ਇੱਦਾਂ ਹੈ ਨਾ, ਕਿ ਆਹ ਹਵੇਲੀ, ਆਹ ਚੀਜ਼ ਇੱਦਾਂ, ਆਹ ਰੂਮ ਇੱਦਾਂ ਇੱਦਾਂ, ਸਾਰੀਆਂ ਚੀਜ਼ਾਂ। ਤੇ ਉਹ ਤਾਂ ਬਹੁਤ, ਉਹ ਤੇ ਮਤਲਬ ਜਿਹਨੂੰ ਕਹਿ ਸਕਦੇ ਹਾਂ ਕਿ ਮਤਲਬ ਧੋਖੇ ਜਿਹੀ ਵਾਲੀ ਗੱਲ ਹੀ ਹੋਈ ਕਿ ਉਹਨਾਂ ਦਾ ਜਾਣਾ ਅਜੇ ਤਾਂ ਬਹੁਤ ਕੁਛ, ਅਜੇ ਬਹੁਤ ਆਡੀਓ ਬੜਾ ਮਤਲਬ ਜਿਵੇਂ ਆਪਾਂ ਦਿਲਜੀਤ ਭਾਜੀ ਦੀ ਗੱਲ ਕਰਦੇ, ਮੈਨੂੰ ਲੱਗਦਾ ਸਿੱਧੂ ਬਾਈ ਵੀ ਰਹਿੰਦੇ ਹਨਾ, ਤੇ ਚਾਹੇ ਉਹ ਮਤਲਬ ਹਿੱਟ ਵੱਲੋਂ ਤੇ ਕੋਈ ਗੱਲ ਹੀ ਨਹੀਂ, ਬਟ ਉਹ ਆਪ ਹੁੰਦੇ ਤੇ ਸ਼ਾਇਦ ਅਜੇ ਹੋਰ ਬਹੁਤ ਵੱਡਾ ਕੁਛ ਹੋ ਜਾਣਾ ਸੀਗਾ।
ਹੂੰ ਹੂੰ ਜੋ ਉਹਨਾਂ ਦੀ ਲਾਸਟ ਵੀਡੀਓ ਸੀਗੀ, ਦ ਲਾਸਟ ਰਾਈਡ, ਉਹਦੇ ਮੈਂ ਲਿਰਿਕਸ ਸੁਣਦੀ ਹਾਂ, it just shocking to me ਕਿ ਜੋ ਉਹਨਾਂ ਨਾਲ ਹੋਇਆ ਉਹ ਆਲਰੇਡੀ ਉਹ ਲਿਰਿਕਸ ਵਿੱਚ ਸੀਗੇ, ਉਹ ਆਲਰੇਡੀ ਉਹ ਲਿਰਿਕਸ ਵਿੱਚ ਉਹਨਾਂ ਨੇ ਗੱਲ ਕੀਤੀ ਹੋਈ ਆ।
ਹਾਂਜੀ।
ਤੁਹਾਨੂੰ ਕੀ ਲੱਗਦਾ ਕਿ ਉਹਨਾਂ ਨੂੰ ਆਲਰੇਡੀ ਪਤਾ ਚੱਲ ਚੁੱਕਾ ਸੀ ਕਿ ਉਹਨਾਂ ਨਾਲ ਕੀ ਹੋ ਸਕਦਾ, ਤਾਂ ਹੀ ਉਹਨਾਂ ਨੇ ਵੀਡੀਓ ਬਣਾਈ? What was the thought process behind that video?
ਮੈਨੂੰ ਲੱਗਦਾ ਇੱਕ ਤੇ ਨਾ ਜਿਹੜੇ ਤੁਹਾਡੇ ਲਿਰਿਕਸ ਹੁੰਦੇ ਨੇ ਹਨਾ, ਮੈਨੂੰ ਮਤਲਬ ਮੈਂ ਕੋਈ ਰਾਈਟਰ ਨਹੀਂ, ਬਟ ਫਿਰ ਵੀ ਜੋ ਮੈਨੂੰ ਲੱਗਦਾ ਕਿ ਜਿਹੜੇ ਤੁਹਾਡੇ ਲਿਰਿਕਸ ਹੁੰਦੇ ਨਾ, ਉਹ ਤੁਹਾਡਾ ਆਲਾ ਦੁਆਲਾ ਹੀ ਹੁੰਦਾ ਕਿ ਜੋ ਚੀਜ਼ਾਂ ਕਿਸੇ ਰਾਈਟਰ ਦੇ ਦਿਮਾਗ ਦੇ ਵਿੱਚ ਕੋਈ ਥੋਟ ਚੱਲ ਰਿਹਾ ਆ, ਕੋਈ ਗੱਲ ਚੱਲ ਰਿਹਾ, ਜੋ ਚੀਜ਼ਾਂ ਵੇਖ ਰਿਹਾ, ਉਹੀ ਚੀਜ਼ਾਂ ਉਹਦੇ ਦਿਮਾਗ 'ਚ। ਫਿਲਮਾਂ ਕਿਹੜੀਆਂ ਬਣਦੀਆਂ, ਕੋਈ ਅਲੱਗ ਦੁਨੀਆ ਤੋਂ ਤੇ ਫਿਲਮ ਬਣਦੀ ਨਹੀਂ। ਫਿਲਮ ਦੇ ਵਿੱਚ ਜਿੰਨੇ ਵੀ ਕਰੈਕਟਰ ਨੇ ਉਹ ਰਾਈਟਰ ਨੇ, ਡਾਇਰੈਕਟਰ ਨੇ, ਜਾਂ ਆਪਾਂ ਆਮ ਜ਼ਿੰਦਗੀ 'ਚੋਂ ਕਿਤੋਂ ਲਏ ਹੁੰਦੇ ਆ। ਕੋਈ ਕਾਮੇਡੀਅਨ ਆ, ਉਹਨੇ ਇੱਕ ਕਰੈਕਟਰ ਆ ਹਨਾ, ਕਿ ਉਹ ਕੋਈ ਕਰੈਕਟਰ ਉਹਨੇ ਮਤਲਬ ਡਿਵੈਲਪ ਕੀਤਾ ਕਿਵੇਂ, ਉਹ ਕਿਤੇ ਨਾ ਕਿਤੇ ਕਿਤੇ ਜ਼ਿੰਦਗੀ 'ਚ ਤੁਰਦਿਆਂ ਫਿਰਦਿਆਂ ਇੱਧਰੋਂ ਵੇਖਿਆ ਹੁੰਦਾ। ਮੈਨੂੰ ਐਂ ਲੱਗਦਾ ਕਿ ਜਿਹੜਾ ਗਾਣਾ ਉਹਨਾਂ ਨੇ ਲਾਸਟ ਰਾਈਡ ਕੱਢਿਆ ਪਹਿਲਾਂ ਤੇ ਲਾਸਟ ਗਾਣਾ ਵੈਸੇ ਉਹਨਾਂ ਦਾ ਲੈਵਲ ਸੀਗਾ ਹਨਾ। 29 ਨੂੰ ਉਹਨਾਂ ਦੀ ਡੈਥ ਹੁੰਦੀ ਹੈ, 26 ਨੂੰ ਲੈਵਲ ਗਾਣਾ ਰਿਲੀਜ਼ ਹੋਇਆ ਸੀ 3 ਦਿਨ ਪਹਿਲਾਂ। ਬਟ ਇਹ ਕਿ ਲਾਸਟ ਰਾਈਡ ਉਹਨਾਂ ਉਹ ਅਟੈਚ ਕਰ ਗਿਆ ਗਾਣਾ ਜਾਂ ਉਹ ਰਿਲੇਟ ਕਰ ਗਈ ਉਹ ਗੱਲ, ਤੇ ਉਹ ਕਰਕੇ ਉਹਨੂੰ ਹਾਈਪ ਉਸ ਤੋਂ ਜ਼ਿਆਦਾ ਮਿਲੀ। ਲੋਕਾਂ ਨੂੰ ਐਂ ਲੱਗ ਰਿਹਾ ਕਿ ਦਾ ਲਾਸਟ ਰਾਈਡ ਲਾਸਟ ਗਾਣਾ ਸੀਗਾ, ਬਟ ਲੈਵਲ ਗਾਣਾ last, but the last ride ਦੇ ਵਿੱਚ ਮੈਨੂੰ ਐਂ ਲੱਗਦਾ ਕਿ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਚੀਜ਼ਾਂ ਚੱਲ ਰਹੀਆਂ ਸੀਗੀਆਂ, ਕਿਉਂਕਿ ਹੁਣ ਮੇਰੀ ਲਾਈਫ ਦੇ ਵਿੱਚ ਕਈ ਵੇਲੇ ਕਈ ਚੀਜ਼ਾਂ ਆਪਣੀਆਂ ਹੁੰਦੀਆਂ। ਹੁਣ ਭਾਵੇਂ ਆਪਾਂ ਆਪਣੇ ਦੋ ਇੱਕ ਹੋਰ ਵੀ ਮੈਨੂੰ ਕੀ ਲੱਗਦਾ ਕਿ ਅੱਜ ਦੀ ਡੇਟ 'ਚ ਸਾਰੇ ਬੰਦੇ ਇਕੱਲੇ ਹੀ ਆ। ਕਈ ਗੱਲਾਂ ਭਾਵੇਂ ਤੁਹਾਡੇ ਨਾਲ 1000 ਬੰਦਾ ਰਹਿੰਦਾ, ਬਟ ਫਿਰ ਵੀ ਕੋਈ ਇਹੋ ਜਿਹੀ ਗੱਲ ਹੁੰਦੀ ਤੁਸੀਂ ਕਿਸੇ ਨਾਲ ਸ਼ੇਅਰ ਨਹੀਂ ਕਰਦੇ ਜਾਂ ਕਰਨਾ ਨਹੀਂ ਚਾਹੁੰਦੇ। ਭਾਵੇਂ ਤੁਹਾਡੇ ਨਾਲ ਸਾਰੀ ਦੁਨੀਆ ਫਿਰਦੀ ਰਹੇ, ਸਾਰੀ ਦਿਹਾੜੀ ਤੁਸੀਂ ਇਕੱਠੇ ਹੀ ਰਹੋ ਹੈ ਨਾ, ਪਰ ਫਿਰ ਵੀ ਕੋਈ ਗੱਲ ਕਿਸੇ ਵੇਲੇ ਨਹੀਂ ਕੀਤੀ ਜਾਂਦੀ। ਅਤੇ ਜਿਹੜੀ ਉਹ ਗੱਲ ਆ, ਉਹ ਮੈਨੂੰ ਲੱਗਦਾ ਉਹਨਾਂ ਦਾ ਥੋਟ ਪ੍ਰੋਸੈਸ ਸੀਗਾ ਕਿਤੇ ਨਾ ਕਿਤੇ ਉਹ ਚੀਜ਼ਾਂ। ਹੁਣ ਉਹ ਜਿਹੜੀਆਂ ਗੱਲਾਂ ਉਹਨਾਂ ਨੇ ਆਪਣੇ ਮਿਊਜ਼ਿਕ ਦੇ ਵਿੱਚ, ਆਪਣੇ ਲਿਰਿਕਸ ਦੇ ਵਿੱਚ ਕਹੀਆਂ, ਆਲਮੋਸਟ ਸਾਰੀਆਂ ਗੱਲਾਂ ਹੀ ਰਿਲੇਟ, ਇਕੱਲੇ ਉਹਦੀ ਗੱਲ ਨਹੀਂ। ਉਸ ਤੋਂ ਇਲਾਵਾ ਜਿਹੜਾ ਹੈਗਾ ਨਾ ਕਿ ਉਹ ਉਦੋਂ ਵਾਇਰਲ ਹੋਇਆ ਸੀ ਕਿ ਰਾਈਟ ਵਿੰਡੋ ਬੋਨਟ 'ਤੇ ਵੱਜੇ ਹੋਏ ਹੈ ਨਾ, ਜਿਹਦੇ ਫੈਰ ਸੋਹਣੀ ਰਾਈਟ ਸਾਈਡ 'ਤੇ ਬੋਨਟ 'ਤੇ ਉਹਨਾਂ ਦੇ ਫੈਰ ਵੱਜੇ ਸੀ। ਉਹ ਕਹਿ ਲਓ ਕਿ ਲਾਅ ਆਫ ਅਟਰੈਕਸ਼ਨ ਕਹਿ ਲਓ, ਜਾਂ ਉਹ ਚੀਜ਼ਾਂ ਵੀਰੇ ਦੇ ਉਹਨਾਂ ਦੇ ਦਿਮਾਗ 'ਚ ਚੱਲ ਰਹੀਆਂ ਸੀਗੀਆਂ ਕੁਛ ਹੈ ਨਾ ਉੱਦਾਂ ਦੀਆਂ, ਉਹ ਚੀਜ਼ਾਂ ਰਿਲੇਟ ਕਰ ਗਈਆਂ, ਉਹਦੇ ਨਾਲ ਅਟੈਚ ਕਰ ਗਈਆਂ। ਮਤਲਬ ਉਹ ਮੈਨੂੰ ਇਹੋ ਹੀ ਰੀਜ਼ਨ ਮੇਰੇ ਹਿਸਾਬ ਨਾਲ ਉਹ ਲੱਗਦਾ ਕਿ ਉਹ ਚੀਜ਼ਾਂ ਵੀਰੇ ਦੇ ਦਿਮਾਗ 'ਚ ਚੱਲ ਰਹੀਆਂ ਸੀਗੀਆਂ ਅਤੇ ਉਹ ਉਹਨਾਂ ਨੇ ਆਪਣੇ ਮਿਊਜ਼ਿਕ 'ਚ ਆਡੀਅੰਸ ਦੇ ਅੱਗੇ, ਲੋਕਾਂ ਅੱਗੇ ਲੈ। ਉਹ ਅੱਜ ਮੈਨੂੰ ਇਹ ਵੀ ਯਾਦ ਹੈ, ਜਦੋਂ ਲਾਸਟ ਰਾਈਡ ਗਾਣਾ ਮੈਂ ਪਹਿਲੀ ਵਾਰੀ ਸੁਣਿਆ, ਮੈਨੂੰ ਲੱਗਾ ਕਿ ਯਾਰ ਕੀ ਮਤਲਬ ਇਹ ਗਾਣਾ ਕਿਉਂ ਕੀਤਾ ਹੈ ਨਾ, ਕਿ ਜਦੋਂ ਅਜੇ ਇਹੋ ਜਿਹੀ ਕੋਈ ਗੱਲ ਨਹੀਂ ਸੀਗੀ ਹੈ ਨਾ ਉਹ, ਪਰ ਜਦੋਂ ਇਹ ਸਾਰਾ ਕੁਛ ਹੋ ਗਿਆ ਤੇ ਮੈਨੂੰ ਲੱਗਦਾ ਕਿ ਨਹੀਂ, ਉਹ ਮਤਲਬ ਚੀਜ਼ਾਂ ਉਹਨਾਂ ਦੇ ਦਿਮਾਗ 'ਚ ਚੱਲ ਰਹੀਆਂ ਸੀਗੀਆਂ ਜੋ ਉਹਨਾਂ ਨੇ ਆਪਣੇ ਮਿਊਜ਼ਿਕ ਰਾਹੀਂ ਪੇਸ਼ ਕੀਤੀਆਂ।